ਮੇਰੀ ਕੁੜੀ ਵੀ ਆ ਬਾਈ।
ਮਾਮਲਾ ਆਇਆ ਹੈਗਾ, ਵਾਈਫ ਹਸਬੈਂਡ ਦੇ ਉੱਤੇ ਜਾਨਲੇਵੇ ਹਮਲੇ ਕੀਤੇ ਗਏ ਨੇ ਤੇਜ਼ ਧਾਰ ਹਥਿਆਰਾਂ ਦੇ ਨਾਲ, ਕੀ ਇਹ ਸਾਰਾ ਮਾਮਲਾ ਸੀ?
ਸਾਨੂੰ ਪਤਾ ਲੱਗਿਆ ਹੈ ਵੀ ਰਾਮ ਸਿੰਘ ਨਾਮ ਦਾ ਆਦਮੀ ਤੇ ਇੱਕ ਲੜਕੀ ਅਮਨਦੀਪ ਕੌਰ ਸਰਕਾਰੀ ਹਸਪੀਟਲ ਦਾਖਲ ਨੇ। ਉਹਨਾਂ ਦਾ ਬਿਆਨ ਲੈਣ ਵਾਸਤੇ ਮੈਂ ਆਇਆ। ਇਹ ਪਤਾ ਲੱਗਿਆ ਵੀ ਜਿਹੜੀ ਲੜਕੀ ਅਮਨਦੀਪ ਕੌਰ ਹੈ, ਇਹ ਪਹਿਲਾਂ ਪਿੰਡ ਹਰੀਏ ਵਾਲੇ ਅ, ਸ਼ਾਦੀਸ਼ੁਦਾ ਸੀਗੀ। ਅਣਬਣ ਹੋਣ ਤੋਂ ਬਾਅਦ ਫਿਰ ਇਹ ਆਪਣੇ ਪੇਕੇ ਪਿੰਡ ਇੰਦਗੜ੍ਹ ਆ ਗਈ ਸੀਗੀ ਜੀ। ਇੰਦਗੜ੍ਹ ਆਣ ਕੇ ਫਿਰ ਇੰਦਗੜ੍ਹ ਦਾ ਮੁੰਡਾ ਰਾਮ ਸਿੰਘ ਹੈਗਾ, ਉਹਦੇ ਨਾਲ ਇਹਦਾ ਲਵ ਹੋ ਗਿਆ, ਇਕੱਠੇ ਰਹਿਣ ਲੱਗ ਗਏ ਆਪਸ ਵਿੱਚ। ਤੇ ਇਸ ਗੱਲ ਦਾ ਫਿਰ ਜਿਹੜੇ ਲੜਕੀ ਦੇ ਪੇਰੈਂਟਸ ਸੀਗੇ, ਉਹ ਉਹ ਇਤਰਾਜ਼ ਕਰਦੇ ਸੀਗੇ ਤੇ ਤਾਂ ਕਰਕੇ ਇਹਨਾਂ ਦਾ ਕੋਈ ਇਹਨਾਂ ਦਾ ਲੜਾਈ ਹੋਈ ਇਹਨਾਂ ਦੀ।
ਅਹ ਕਿੰਨੀ ਕੁ ਜਿਹੜੀ ਕਿ ਕੀ ਪੋਜੀਸ਼ਨ ਕੀ ਹੈ ਇਸ ਵੇਲੇ ਦੋਨਾਂ ਦੀ?
ਜਿਹੜਾ ਲੜਕਾ ਰਾਮ ਸਿੰਘ ਹੈ, ਉਹਦੇ ਸੱਟਾਂ ਬਲੰਟ ਨੇ ਤੇ ਜਿਹੜਾ ਲੜਕੀ ਅਮਨਦੀਪ ਕੌਰ ਸੱਟਾਂ ਸ਼ਾਰਪ ਨੇ। ਬਾਕੀ ਮੈਂ ਬਿਆਨ ਲੈ ਰਿਹਾ, ਜੋ ਵੀ ਰਿਕਾਰਡ ਦੇ ਵਿੱਚ ਹੈਗਾ ਡਾਕਟਰ ਸਾਹਿਬ ਨੇ ਲਿਖਿਆ, ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰ ਦਿਆਂਗੇ।
ਤੇ ਪਤਾ ਲੱਗਿਆ ਕੁਝ ਬਿਆਨ 'ਚ ਮੁੱਢਲੀ ਜਾਂਚ ਵੀ ਹਮਲਾ ਕਰਨ ਵਾਲੇ ਕੌਣ ਸੀਗੇ?
ਉਹ ਲੜਕੀ ਦੇ ਪੇਰੈਂਟਸ ਨੇ, ਘਰ ਉਹਨਾਂ ਦੇ ਮਤਲਬ ਮਾਂ-ਬਾਪ ਨੇ ਉਹਨਾਂ ਦੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੋ ਸਟੇਟਮੈਂਟ ਦੇਣਗੇ ਰਾਮ ਸਿੰਘ ਤੇ ਅਮਨਦੀਪ ਕੌਰ, ਉਹਦੇ ਮੁਤਾਬਕ ਅਸੀਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਕਰ ਕਰ
ਦੇ ਉੱਤੇ ਜਾਨਲੇਵੇ ਹਮਲੇ ਕੀਤੇ ਗਏ ਨੇ ਤੇਜ਼ ਧਾਰ ਹਥਿਆਰਾਂ ਦੇ ਨਾਲ, ਕੀ ਇਹ ਸਾਰਾ ਮਾਮਲਾ ਸੀ?
ਸਾਨੂੰ ਪਤਾ ਲੱਗਿਆ ਹੈ ਵੀ ਰਾਮ ਸਿੰਘ ਨਾਮ ਦਾ ਆਦਮੀ ਤੇ ਇੱਕ ਲੜਕੀ ਅਮਨਦੀਪ ਕੌਰ ਸਰਕਾਰੀ ਹਸਪੀਟਲ ਦਾਖਲ ਨੇ। ਉਹਨਾਂ ਦਾ ਬਿਆਨ ਲੈਣ ਵਾਸਤੇ ਮੈਂ ਆਇਆ। ਇਹ ਪਤਾ ਲੱਗਿਆ ਵੀ ਜਿਹੜੀ ਲੜਕੀ ਅਮਨਦੀਪ ਕੌਰ ਹੈ, ਇਹ ਪਹਿਲਾਂ ਪਿੰਡ ਹਰੀਏ ਵਾਲੇ ਅ, ਸ਼ਾਦੀਸ਼ੁਦਾ ਸੀਗੀ। ਅਣਬਣ ਹੋਣ ਤੋਂ ਬਾਅਦ ਫਿਰ ਇਹ ਆਪਣੇ ਪੇਕੇ ਪਿੰਡ ਇੰਦਗੜ੍ਹ ਆ ਗਈ ਸੀਗੀ ਜੀ। ਇੰਦਗੜ੍ਹ ਆਣ ਕੇ ਫਿਰ ਇੰਦਗੜ੍ਹ ਦਾ ਮੁੰਡਾ ਰਾਮ ਸਿੰਘ ਹੈਗਾ, ਉਹਦੇ ਨਾਲ ਇਹਦਾ ਲਵ ਹੋ ਗਿਆ, ਇਕੱਠੇ ਰਹਿਣ ਲੱਗ ਗਏ ਆਪਸ ਵਿੱਚ।
ਤੇ ਇਸ ਗੱਲ ਦਾ ਫਿਰ ਜਿਹੜੇ ਲੜਕੀ ਦੇ ਪੇਰੈਂਟਸ ਸੀਗੇ ਉਹ ਉਹ ਇਤਰਾਜ਼ ਕਰਦੇ ਸੀਗੇ ਤੇ ਤਾਂ ਕਰਕੇ ਇਹਨਾਂ ਦਾ ਕੋਈ ਇਹਨਾਂ ਦਾ ਲੜਾਈ ਹੋਈ ਇਹਨਾਂ ਦੀ।
ਅਹ ਕਿੰਨੀ ਕੁ ਜਿਹੜੀ ਹੈਗੀ ਕੀ ਪੋਜੀਸ਼ਨ ਕੀ ਹੈ ਇਸ ਵੇਲੇ ਦੋਨਾਂ ਦੀ?
ਜਿਹੜਾ ਲੜਕਾ ਰਾਮ ਸਿੰਘ ਹੈ, ਉਹਦੇ ਸੱਟਾਂ ਬਲੰਟ ਨੇ ਤੇ ਜਿਹੜਾ ਲੜਕੀ ਅਮਨਦੀਪ ਕੌਰ ਸੱਟਾਂ ਸ਼ਾਰਪ ਨੇ। ਬਾਕੀ ਮੈਂ ਬਿਆਨ ਲੈ ਰਿਹਾ, ਜੋ ਵੀ ਰਿਕਾਰਡ ਦੇ ਵਿੱਚ ਹੈਗਾ ਡਾਕਟਰ ਸਾਹਿਬ ਨੇ ਲਿਖਿਆ, ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰ ਦਿਆਂਗੇ।
ਤੇ ਪਤਾ ਲੱਗਿਆ ਕੁਝ ਬਿਆਨ 'ਚ ਮੁੱਢਲੀ ਜਾਂਚ ਵੀ ਹਮਲਾ ਕਰਨ ਵਾਲੇ ਕੌਣ ਸੀਗੇ?
ਉਹ ਲੜਕੀ ਦੇ ਪੇਰੈਂਟਸ ਨੇ, ਘਰ ਉਹਨਾਂ ਦੇ ਮਤਲਬ ਮਾਂ ਬਾਪ ਨੇ ਉਹਨਾਂ ਦੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੋ ਸਟੇਟਮੈਂਟ ਦੇਣਗੇ ਰਾਮ ਸਿੰਘ ਤੇ ਅਮਨਦੀਪ ਕੌਰ, ਉਹਦੇ ਮੁਤਾਬਕ ਅਸੀਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਕਰ ਕਰ ਦਿਆਂਗੇ।